ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਹਾਂ ਬੁੱਧ ਸਿੰਘ ਰਾਣਾ। ਤਸਵੀਰਾਂ ਹੜ੍ਹ ਪ੍ਰਭਾਵਿਤ ਪਿੰਡਾਂ ਦੀਆਂ ਗਰਾਊਂਡ ਦੀਆਂ ਤਸਵੀਰਾਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕੁਝ ਜਿਹੜੇ ਘਰ ਨੇ ਉਹ ਬਿਲਕੁਲ Satluj ਦਰਿਆ ਦੇ ਪਾਣੀ ਦੇ ਵਿੱਚ ਘਿਰ ਚੁੱਕੇ ਨੇ। ਲਗਭਗ 25 ਤੋਂ 30 ਘਰ ਇਹ ਦੱਸੇ ਜਾ ਰਹੇ ਨੇ। ਪਾਣੀ ਉਹਨਾਂ ਦੀਆਂ ਜਿਹੜੀਆਂ ਗਲੀਆਂ ਏ ਉਹਦੇ ਵਿੱਚ ਜਿਹੜਾ ਇਹ ਲੱਖ ਲੱਖ ਪਾਣੀ ਘੁੰਮ ਰਿਹਾ ਤੇ ਲੋਕ ਜਿਹੜੇ ਫਸੇ ਨੇ। ਇਸ ਤੋਂ ਇਲਾਵਾ ਇੱਥੇ ਜਿਹੜੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਵੀ ਇਹਨਾਂ ਦੀ ਸਾਰ ਲੈਣ ਵਾਸਤੇ ਪਹੁੰਚੇ ਨੇ। ਗੱਲਬਾਤ ਜ਼ਰੂਰ ਕਰਾਂਗੇ। ਆਮ ਆਦਮੀ ਪਾਰਟੀ ਨਾਲ ਸੰਬੰਧਿਤ ਕੁਝ ਨੌਜਵਾਨ ਇਹਨਾਂ ਲੋਕਾਂ ਦੇ ਨਾਲ ਖੜੇ ਨੇ, ਆ ਕੇ ਗੱਲਬਾਤ ਕਰਾਂਗੇ। ਬਾਈ ਜੀ, ਕਿਸ ਤਰੀਕੇ ਨਾਲ ਲੱਗ ਰਿਹਾ ਅੰਦਰ ਜੋ ਹਾਲਾਤ ਨੇ, ਲੋਕਾਂ ਦੇ ਘਰ ਪਾਣੀ ਦੇ ਵਿੱਚ ਘਰੇ ਨੇ, ਇਹਨਾਂ ਤੱਕ ਕਿੱਦਾਂ ਦੀਆਂ ਜਿਹੜੀਆਂ ਸਹੂਲਤਾਂ ਤੁਹਾਡੇ ਵੱਲੋਂ ਪਹੁੰਚਾਈਆਂ ਜਾ ਰਹੀਆਂ?
ਜੀ ਬਿਲਕੁਲ ਜੀ, ਅਸੀਂ ਸਾਡੀ ਸਾਰੀ ਟੀਮ ਤੁਸੀਂ ਦੇਖ ਲਿਆ ਹੋਣਾ, ਘੱਟੋ ਘੱਟ ਲੱਖ ਲੱਖ ਪਾਣੀ ਸਾਡੇ ਆਇਆ ਸੀਗਾ। ਆਪਾਂ ਸਾਰੇ ਅੰਦਰ ਜਾ ਕੇ ਦੇਖਿਆ ਤੇ ਕਾਫੀ ਨੁਕਸਾਨ ਆ। 15 ਕੁ ਘਰ ਆਪਾਂ ਦੇਖੇ ਆ, 15 ਕੁ ਘਰਾਂ ਦਾ ਜ਼ਿਆਦਾ ਨੁਕਸਾਨ ਹੈ। ਜਿਹੜਾ ਪਾਣੀ ਆ ਉਹਨਾਂ ਬੰਦਿਆਂ ਨੇ ਆਪਣਾ ਜਿਹੜਾ ਸਮਾਨ ਹੈ ਉਹ ਸਾਰਾ ਸੁਰੱਖਿਅਤ ਜਗ੍ਹਾ ਤੇ ਰੱਖ ਲਿਆ ਏ ਤੇ ਹੁਣ ਉੱਥੇ ਜਿਹੜੇ ਪਸ਼ੂ ਆ ਉਹ ਵੀ ਆਪਣਾ ਬਿਲਕੁਲ ਸਾਈਡ ਤੇ ਬੰਨ੍ਹ ਲਏ। ਹੁਣ ਆਪਾਂ ਜਿਹੜਾ ਜਾਇਜ਼ਾ ਲਿਆ ਏ ਵੀ ਜਿੰਨਾ ਵੀ ਨਾ ਨੁਕਸਾਨ ਹੋਇਆ, ਆਪਾਂ ਜਿਹੜੀ ਗਰਾਊਂਡ ਲੈਵਲ ਦੀ ਰਿਪੋਰਟ ਹੈ ਉਹ ਸਾਰੀ ਆਪਣੇ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਵਾਂਗੇ ਤੇ ਜਿਨ੍ਹਾਂ ਦਾ ਵੀ ਨੁਕਸਾਨ ਹੋਇਆ ਏ, ਜਿੰਨਾ ਨੁਕਸਾਨ ਹੋਇਆ ਉਸ ਹਿਸਾਬ ਨਾਲ ਆਪਾਂ ਮੰਤਰੀ ਸਾਹਿਬ ਨੂੰ ਕਹਾਂਗੇ ਕਿ ਇਹਨਾਂ ਦਾ ਜਿਹੜਾ ਹੈ ਨੁਕਸਾਨ ਦੀ ਪੂਰਤੀ ਕੀਤੀ ਜਾਵੇ।
ਇਹ ਲੱਗਦਾ ਨਹੀਂ ਹੈ ਕਿ ਹਰ ਵਾਰ ਇਹਨਾਂ ਲੋਕਾਂ ਨੂੰ ਹੜ੍ਹ ਦੀ ਮਾਰ ਝੇਲਣੀ ਪੈਂਦੀ ਹੈ? ਇਹਨਾਂ ਦਾ ਜਿਹੜਾ ਦਰਿਆ ਦਾ ਇਹ ਪੱਕਾ ਹੱਲ ਹੋਣਾ ਚਾਹੀਦਾ। ਕੋਈ ਲੋਕ ਤਾਂ ਇਹ ਕਹਿੰਦੇ ਨੇ ਦਰਿਆ ਨੂੰ ਚੈਨਲਾਈਜ਼ ਕਰ ਦੇਣਾ ਚਾਹੀਦਾ, ਤਾਂ ਜੋ ਜਿਵੇਂ ਹਿਮਾਚਲ ਦੇ ਵਿੱਚ ਜਿਹੜੇ ਹਿਮਾਚਲ ਊਨੇ ਦੇ ਵਿੱਚ ਹੋਇਆ ਹੈਗਾ, ਸਵਾਨ ਨਦੀ ਬਿਲਕੁਲ ਚੈਨਲਾਈਜ਼ ਹੈਗੀ ਹੈ, ਇਸੇ ਤਰੀਕੇ ਨਾਲ Satluj ਨੂੰ ਵੀ ਚੈਨਲਾਈਜ਼ ਕਰ ਦੇਣਾ ਚਾਹੀਦਾ।
ਬਿਲਕੁਲ ਜੀ, ਤੁਹਾਡੀ ਸਹੀ ਗੱਲ ਹੈ ਇਹ ਵੀ ਆਪਣਾ ਇਹ ਵਿਚਾਰੇ ਸਾਡੇ ਜਿਹੜੇ ਬੇਲਿਆਂ ਦੇ ਲੋਕ ਹੈ, ਇਹ ਦਰਿਆ ਦੇ ਕੰਢਾ ਇਹਦੀ ਜਿਹੜੀ ਜਾਨ ਹੈ ਹਰ ਵੇਲੇ ਸੂਲੀ ਤੇ ਟੰਗੀ ਰਹਿੰਦੀ ਹੈ। ਜਦੋਂ ਉੱਪਰੋਂ ਬਾਰਿਸ਼ ਆਉਂਦੀ ਹੈ ਜ਼ਿਆਦਾ ਤਾਂ ਬਹੁਤ ਜ਼ਿਆਦਾ ਜਿਸਲੇ ਪਾਣੀ ਆਉਂਦਾ ਹੈ ਤਾਂ ਹੁਣ ਵੀ ਤੁਸੀਂ ਦੇਖਦੇ ਆ ਕਿ ਸਾਰੇ ਗੋਡਾ ਗੋਡਾ ਪਾਣੀ ਆਇਆ ਹੈ। ਜਿਵੇਂ ਕਿ ਹੁਣ ਮੰਤਰੀ ਸਾਹਿਬ ਨੇ ਪਿਛਲੀ ਵਾਰ 2023 ਦਾ ਸਬਕ ਲਿਆ ਸੀ, ਤੁਸੀਂ ਹਰਸਾ ਵੇਲਾ ਦੇਖਿਆ ਹੋਣਾ, ਹਰਸੇ ਵੇਲੇ ਦੇ ਉਸ ਏਰੀਆ ਦੇ ਵਿੱਚ 15 ਕਰੋੜ ਦੇ ਡੰਗੇ ਲਗਾਏ ਆ ਤੇ ਇਸ ਵਾਰ ਜਿਹੜਾ ਹਰਸਾ ਵੇਲੇ ਦੀ ਸਥਿਤੀ ਪਹਿਲਾਂ ਨਾਲੋਂ 2023 ਦੇ ਨਾਲੋਂ 60 ਤੇ 70% ਜ਼ਿਆਦਾ ਬਿਹਤਰ ਸੀ। ਤੇ ਆਪਾਂ ਹੁਣ ਇਹ ਵੀ ਧਿਆਨ 'ਚ ਲਿਆਵਾਂਗੇ ਕਿ ਜਿਸ ਤਰ੍ਹਾਂ ਤੁਸੀਂ ਉਸ ਸਾਈਡ ਆਪਾਂ ਡੰਗੇ ਲਗਾਏ ਹੈ ਤਾਂ ਇੱਧਰ ਵੀ ਜਿਹੜਾ ਇਹ ਆਪਣਾ ਇਸ ਜਿਹੜਾ ਆਪਣਾ ਖੱਡ ਹੈ ਇਹਨਾਂ ਨੂੰ ਚੈਨਲਾਈਜ਼ ਕੀਤਾ ਜਾਵੇ।
ਬਿਲਕੁਲ ਜੀ, ਇਸ ਤੋਂ ਇਲਾਵਾ ਜੇ ਆਪਾਂ ਗੱਲਬਾਤ ਕਰੀਏ ਤਾਂ ਪਿੰਡ ਦੇ ਜਿਹੜੇ ਬਜ਼ੁਰਗ ਨੇ ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਬਜ਼ੁਰਗਾਂ ਨੂੰ ਪਤਾ ਹੁੰਦਾ ਹਾਲਾਤ ਕਿਸ ਤਰੀਕੇ ਦੇ ਨੇ। ਬਜ਼ੁਰਗੋ, ਕਿਵੇਂ ਦੇਖਦੇ ਹੋ ਤੁਹਾਡੇ ਜਿਹੜੇ ਹਾਲਾਤ, ਪਾਣੀ ਬਹੁਤ ਜ਼ਿਆਦਾ ਆ ਗਿਆ?
ਪਾਣੀ ਤਾਂ ਜ਼ਿਆਦਾ ਹੀ ਹੈ ਜੀ, ਹੁਣ ਕਿਆ ਕਰ ਸਕਦੇ, ਕਿਆ ਜ਼ੋਰ ਚੱਲ ਸਕਦਾ। ਹੁਣ ਤਾਂ ਅੰਦਰ ਵੀ ਨੁਕਸਾਨ ਹੋ ਗਿਆ ਸਾਰਾ ਹੀ ਸਭ ਕੁਛ।
ਘਰ ਕਿੰਨੇ ਕੁ ਘਰ ਉਧਰ ਉਸ ਪਾਸੇ ਡੁੱਬੇ ਹੋਏ?
ਘਰ ਤਾਂ ਕਾਫੀ ਉਧਰ ਹੈ।
ਅੱਛਾ ਜੀ, ਉਹ ਜਿਹੜੇ ਲੋਕ ਉੱਥੇ ਰਹਿੰਦੇ ਨੇ ਉਹ ਬਾਹਰ ਆ ਗਏ ਕਿ ਉੱਥੇ ਹੀ ਆ ਗਏ?
ਕਾਫੀ ਘਰ ਹੈ ਜੀ ਉਧਰ। ਹਾਂ, ਸਭ ਬਾਹਰ ਆਏ ਵੇ ਇੱਧਰ ਜੀ, ਇਹ ਤਾਂ ਕਾਗਜ਼ ਕੂਜ ਤਾਣੇ ਦੇ ਉੱਪਰ ਬੈਠੇ ਆ ਤਾਂ ਇੱਕ ਦੂਜੇ ਦੇ ਘਰਾਂ 'ਚ ਬੈਠੇ।
ਕੋਈ ਤੁਹਾਡੇ ਤੱਕ ਕੋਈ ਜਿਹੜੀ ਹੈ ਸਰਕਾਰ ਦੀ ਸਹਾਇਤਾ ਪਹੁੰਚੀ ਹੈ ਕੋਈ?
ਕੋਈ ਨਹੀਂ ਪਹੁੰਚੀ, ਕੋਈ ਨਹੀਂ ਆਇਆ ਜੀ।
ਤੇ ਜਿਹੜੇ ਸਰਕਾਰ ਦੇ ਆਗੂ ਜਿਹੜੇ ਨੁਮਾਇੰਦੇ ਆਏ ਨੇ, ਕੋਈ ਕਿਸੇ ਨੇ ਮਦਦ?
ਕੋਈ ਤਾਂ ਕੁਝ ਵੀ ਨਹੀਂ ਤਾਂ ਕੋਈ ਆਇਆ।
ਅੱਛਾ ਜੀ, ਵੈਸੇ ਕਿਸੇ ਨੇ ਮਦਦ ਨਹੀਂ ਕੀਤੀ ਕੋਈ ਰਾਸ਼ਨ ਪਾਣੀ ਜਾਂ ਹੋਰ ਕਿਸ ਤਰੀਕੇ ਦੀ ਸਹੂਲਤ?
ਹਾਂਜੀ ਹਾਂਜੀ। ਨਾ ਨਾ, ਕੋਈ ਨਹੀਂ ਹੋਇਆ ਰਾਸ਼ਨ ਪਾਣੀ।
ਬਿਲਕੁਲ ਜੀ, ਜਿਸ ਤਰੀਕੇ ਨਾਲ ਇਹਨਾਂ ਕਿਹਾ ਕਿ ਬੇਸ਼ੱਕ ਇਹਨਾਂ ਨੂੰ ਜਿਹੜੀ ਸਰਕਾਰ ਵੱਲੋਂ ਕੋਈ ਵੀ ਇਹਨਾਂ ਦਾ ਜਿਹੜਾ ਹੈਗਾ ਏ ਕਿ ਕਿਸੇ ਤਰੀਕੇ ਦੀ ਵੀ ਜਿਹੜੀ ਹੈਗੀ ਹੈ ਉਹ ਸੁਰੱਖਿਆ ਜਾਂ ਸੁਰੱਖਿਆ ਜ਼ਰੂਰ ਹੈ, ਆਪਣੇ ਆਪ ਜਿਹੜੇ ਬਾਹਰ ਚਲੇ ਗਏ, ਪਰ ਸਰਕਾਰ ਵੱਲੋਂ ਕੋਈ ਇਹਨਾਂ ਦੀ ਮਾਲੀ ਤੌਰ ਤੇ ਮਦਦ ਹਾਲੇ ਤੱਕ ਨਹੀਂ ਕੀਤੀ ਗਈ। ਤਸਵੀਰਾਂ ਜ਼ਰੂਰ ਤੁਹਾਨੂੰ ਦਿਖਾਊਂਗਾ ਕਿਉਂਕਿ ਹਾਲਾਤ ਕੀ ਨੇ, ਘਰਾਂ ਦੇ ਵਿੱਚ ਪਾਣੀ ਘੁੰਮ ਰਿਹਾ, 3-3 4-4 ਫੁੱਟ ਪਿੰਡ ਭਨਾਮ ਦੇ ਵਿੱਚ ਇਹ ਪਾਣੀ ਘੁੰਮ ਰਿਹਾ ਔਰ ਲੋਕ ਜਿਹੜੇ ਆ ਬਿਲਕੁਲ ਸਹਿਮ ਦੇ ਵਿੱਚ ਹੈ, ਡਰ ਦੇ ਵਿੱਚ ਹੈ। ਸਾਡੇ ਨਾਲ ਹੋਰ ਵੀ ਪਿੰਡ ਦੇ ਨੌਜਵਾਨ ਹਾਜ਼ਰ ਨੇ, ਗੱਲਬਾਤ ਜ਼ਰੂਰ ਕਰ ਲੈਂਦੇ ਆ, ਕੀ ਕਹਿਣਾ ਨੌਜਵਾਨਾਂ ਦਾ। ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰੀਕੇ ਨਾਲ ਪਾਣੀ ਜਿਹੜਾ ਇਹ ਚੱਲ ਰਿਹਾ?
ਆਪਾਂ ਅੱਗੇ ਜਾ ਕੇ ਆਏ ਸੀਗੇ ਜੀ, ਠੀਕ ਹੈ ਜੀ। ਅੱਗੇ ਕਮ ਸੇ ਕਮ 20 ਤੋਂ 25 ਘਰ ਜਿਹੜੇ ਇਸ ਵੇਲੇ ਪਾਣੀ ਦੇ ਵਿੱਚ ਗਏ, ਠੀਕ ਹੈ, ਤੇ ਆਪਣਾ ਪਸ਼ੂ ਵਗੈਰਾ ਗਏ ਉਹ ਲੈ ਕੇ ਆ ਰਹੇ ਆ ਹੌਲੀ ਹੌਲੀ ਇੱਧਰੋਂ।
ਜਿਹੜੀ ਕਿ ਲੋਕੀ ਵਿੱਚੋਂ ਨਿਕਲ ਰਹੇ ਆ ਹੁਣ।
ਹਾਂਜੀ ਹਾਂਜੀ ਹਾਂਜੀ, ਆ ਰਹੇ, ਬਾਹਰ ਆ ਰਹੇ ਜੀ।
ਇੱਥੇ 30 35 ਕੁ ਜਿਹੜੇ 30 ਜੀ 30 35 ਕੁ ਮਕਾਨ ਜਿਹੜੇ ਹੈਗੇ ਨੇ, ਉਹ 30 35 ਮਕਾਨ ਇਸ ਵੇਲੇ ਇਸ ਚਪੇਟ ਦੇ ਵਿੱਚ ਇਸ ਸਾਈਡ ਦੇ ਭਨਾਮ ਪਿੰਡ ਦੇ ਆਏ ਹੋਏ ਨੇ। ਤੇ ਅਸੀਂ ਪਲਾਸੀ ਪਿੰਡ ਪਿੱਛੇ ਸਿੰਘਪੁਰ ਪਲਾਸੀ ਵੀ ਹੋ ਕੇ ਆਏ ਆ, ਉੱਥੇ ਵੀ 10-12 ਮਕਾਨ ਆ ਜਿਹੜੇ ਉਹ ਪਾਣੀ ਦੇ ਵਿੱਚ ਆ ਚੁੱਕੇ ਆ। ਉਹਨਾਂ ਦੇ ਜਿੰਨੇ ਵੀ ਬੰਦੇ ਹੈਗੇ ਨੇ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਗਿਆ ਹੈ ਦੂਸਰੇ ਘਰਾਂ ਦੇ ਵਿੱਚ।
ਭਰਾ ਹੈ ਸਾਡਾ, ਭਰਾ ਹੈ, ਭਰਾ ਹੈ ਸਾਡਾ।
ਭਾਜੀ ਹਾਲਾਤ ਇਸ ਸਮੇਂ ਹੈਗੇ ਨੇ ਜਿਹੜੇ ਉਹ ਬਹੁਤ ਜ਼ਿਆਦਾ ਖਰਾਬ ਚੱਲ ਰਹੇ ਨੇ। ਮੌਜੂਦਾ ਹਾਲਾਤ ਆ ਜਿਹੜੇ, ਕਾਫੀ ਘਰ ਜਿਹੜੇ ਹੈਗੇ ਆ ਉਹ ਉਹਦੀ ਚਪੇਟ ਵਿੱਚ ਆਏ ਹੋਏ ਨੇ ਪਾਣੀ ਦੀ। ਤੇ ਜਿਵੇਂ ਵੀ ਸਾਨੂੰ ਦਿਸ਼ਾ ਨਿਰਦੇਸ਼ ਹੋਏ ਆ, ਆਪਾਂ ਉਵੇਂ ਉਵੇਂ ਉਹਨਾਂ ਪਿੰਡਾਂ 'ਚ ਜਾ ਕੇ ਜੋ ਸਾਡੇ ਵੱਲੋਂ ਸਹਾਇਤਾ ਹੋ ਪਾਉਂਦੀ ਆ, ਆਪਾਂ ਉਹ ਪਿੰਡਾਂ ਦੀ ਸਹਾਇਤਾ ਕਰਨ ਵਾਸਤੇ ਤਿਆਰ ਵੀ ਆ ਤੇ ਕਰ ਵੀ ਰਹੇ ਹਾਂ।
ਕਿਹੜੀ ਜਗ੍ਹਾ ਖੜੇ ਹੋ, ਕਿਹੜਾ ਪਿੰਡ ਹੈ, ਕੀ ਹਾਲਾਤ ਨੇ ਤੁਹਾਡੇ ਵੱਲੋਂ, ਕਿੱਦਾਂ ਦੇ ਕਾਰਜ ਇੱਥੇ ਇਲਾਕੇ ਕਿੱਦਾਂ ਕੀਤੇ ਜਾ ਰਹੇ ਆ?
ਜੀ, ਅਸੀਂ ਇਸ ਵੇਲੇ ਖੜੇ ਆ ਆਪਣਾ ਪਿੰਡ ਭਨਾਮ ਦੇ ਵਿੱਚ। ਇਸ ਤੋਂ ਪਹਿਲਾਂ ਵੀ ਆਪਾਂ ਪਿਛਲੇ ਪਿੰਡ ਸਿੰਘਪੁਰ ਜਾ ਕੇ ਆਏ ਆ। ਜਿਵੇਂ ਕਿ ਤੁਸੀਂ ਪਿੱਛੇ ਵੀ ਤਸਵੀਰਾਂ ਦੇਖੀਆਂ ਹੈ ਕਿ ਆਪਣਾ ਜਿਹੜਾ ਪਾਣੀ ਹੈ ਇਹ ਗੋਡੇ ਗੋਡੇ ਤੱਕ ਪਹੁੰਚ ਚੁੱਕਿਆ ਹੈ, ਕਿਉਂਕਿ ਪਿੱਛੇ ਭਾਖੜੇ ਤੋਂ ਜਿਹੜਾ ਪਾਣੀ ਹੈ ਉਹ ਕਾਫੀ ਜ਼ਿਆਦਾ ਛੱਡ ਚੁੱਕਿਆ ਹੈ।
ਉੱਪਰ ਕਰ, ਉੱਪਰ ਉੱਪਰ ਕਰੋ ਬਸ, ਬਸ ਬਸ ਥੋੜਾ ਥੱਲੇ।
ਤੇ ਜਿਹੜਾ ਖਤਰੇ ਦੇ ਨਿਸ਼ਾਨ ਤੋਂ ਸਿਰਫ 2 ਫੁੱਟ ਦੂਰੀ ਤੇ ਹੈ। ਤੇ ਹੁਣ ਉਹਨਾਂ ਨੇ ਹੁਣ ਆਪਣਾ ਸਵੇਰੇ ਵੀ 5000 ਕਿਊਸਕ ਪਾਣੀ ਜਿਹੜਾ ਛੱਡਿਆ ਏ,
ਸਿੰਘ ਤੂੰ ਬੋਲੀ ਜਾ।
5000 ਕਿਊਸਕ ਪਾਣੀ ਛੱਡਿਆ ਏ। ਤੇ ਜਿਵੇਂ ਤੁਸੀਂ ਦੇਖਦੇ ਆ ਆਪਾਂ ਪਿਛਲੇ ਘਰਾਂ ਦੇ ਵਿੱਚ ਵੀ ਇਹ ਜਗ੍ਹਾ ਹੈ, ਪਿੱਛੇ ਤੁਸੀਂ ਕੈਮਰਾ ਤੁਸੀਂ ਮਾਰ ਸਕਦੇ ਹੋ, ਤੇ ਇੱਥੇ ਵੀ ਇਹ ਜਗ੍ਹਾ ਘੱਟ ਤੇ ਘੱਟ 15 ਘਰਾਂ ਦੇ ਵਿੱਚ ਪਾਣੀ ਜਿਹੜਾ ਵੜ ਚੁੱਕਿਆ ਏ। ਤੇ ਅਸੀਂ ਹੁਣ ਜਿਹੜੀ ਗਰਾਊਂਡ ਲੈਵਲ ਦੀ ਰਿਪੋਰਟ ਹੈ, ਇਹ ਆਪਾਂ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ 5 ਦਿਨਾਂ ਤੋਂ ਮੰਤਰੀ ਸਾਹਿਬ ਖੁਦ ਵੀ ਆਪਣਾ ਜ਼ਮੀਨੀ ਤੌਰ ਤੇ ਆਪਾਂ ਲੱਗੇ ਹੋਏ ਨੇ ਹੈ। ਤੇ ਪਿੱਛੇ ਝਿੰਜੜੀ ਵੀ ਤੁਸੀਂ ਦੇਖਿਆ ਪਰਸੋਂ ਜਿਹੜਾ ਆਪਣਾ ਖਾਰ ਲੱਗੀ ਸੀਗੀ, ਉੱਥੇ ਵੀ ਮੰਤਰੀ ਸਾਹਿਬ ਖੁਦ ਜਾ ਕੇ ਉਹਨਾਂ ਨੇ ਆਪਣਾ ਕਹੀ ਲੈ ਕੇ ਆਪਣੇ ਲੋਕਾਂ ਦੇ ਸਹਿਯੋਗ ਨਾਲ, ਆਮ ਲੋਕਾਂ ਦੇ ਸਹਿਯੋਗ ਨਾਲ ਉੱਥੇ ਵੀ ਆਪਣਾ ਆਮ ਲੋਕਾਂ ਦੀ ਮਦਦ ਕੀਤੀ ਹੈ। ਤੇ ਹੁਣ ਵੀ ਸਾਡੀ ਟੀਮ
ਇੱਥੇ ਦੇ ਪਿੰਡ ਦੇ, ਇੱਥੇ ਦੇ ਦੱਸੋ ਪਿੰਡ ਦੇ ਹਾਲਾਤ ਕਿੱਦਾਂ ਦੇ ਵੀ ਕੀ ਹੈ?
ਇਸ ਵੇਲੇ ਜਿਹੜੇ ਪਿੰਡ ਦੇ ਹਾਲਾਤ ਹੈ, 15 ਤੇ 20 ਘਰਾਂ ਨੂੰ ਜਿਹੜਾ ਜ਼ਿਆਦਾ ਖਤਰਾ ਹੈ।
ਰੈਸਕਿਊ ਕਰਤੇ ਬੰਦੇ,
ਬਾਕੀ ਇਸ ਸਾਈਡ ਥੋੜਾ ਪਾਣੀ ਘੱਟ ਹੈ ਪਿਛਲੀ ਸਾਈਡ ਤੇ, ਜਿਹੜਾ ਪਿੱਛੇ ਆ ਆਪਣਾ ਉਹ ਗੋਡੇ ਗੋਡੇ ਤੱਕ ਪਾਣੀ ਆ ਚੁੱਕਿਆ ਹੈ।
ਰੈਸਕਿਊ ਕਰਤੇ।
ਤੇ
ਪਾਣੀ ਹੋਰ ਵਧਣ ਦੀ ਵੀ ਉਮੀਦ ਹੈ ਜੀ ਆਉਣ ਵਾਲੇ ਸਮੇਂ।
ਜੀ ਬਿਲਕੁਲ, ਜੇ ਹੁਣ ਆਪਣਾ ਪਹਾੜ ਦੇ ਵਿੱਚ ਜ਼ਿਆਦਾ ਬਾਰਿਸ਼ ਹੁੰਦੀ ਆ ਤਾਂ ਪਾਣੀ ਹੋਰ ਵੀ ਜ਼ਿਆਦਾ ਵਧਣ ਦੇ ਆਸਾਰ ਹੈ।
ਲੋਕਾਂ ਨੂੰ ਤੁਸੀਂ ਤੁਸੀਂ ਕੀ ਅਪੀਲ ਕਰਦੇ ਹੋ ਜਿਹੜੇ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਅਤ ਥਾਵਾਂ ਨੇ ਉੱਥੇ ਲੋਕ ਸ਼ਿਫਟ ਹੋਣ?
ਬਿਲਕੁਲ ਬਿਲਕੁਲ ਜੀ, ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜਿਹੜੇ ਤੁਹਾਡੇ ਪਸ਼ੂ ਡੰਗਰ ਹੁਣ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਕਿਸਾਨ ਲੋਕ ਰਹਿੰਦੇ ਆ, ਭੋਲੇ ਭਾਲੇ ਲੋਕ ਹੁੰਦੇ ਨੇ, ਉਹਨਾਂ ਨੂੰ ਇਹੀ ਕਹਿੰਦੇ ਆ ਕਿ ਆਪਣਾ ਜਿਹੜਾ ਪਸ਼ੂ ਹੈ ਉਹਨਾਂ ਨੂੰ ਆਪਣਾ ਸਾਈਡ ਤੇ ਬਾੜਿਆਂ ਤੇ ਆਪਾਂ ਸਾਈਡ ਤੇ ਲੈ ਜਾਈਏ, ਕੋਈ ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਖੁਦ ਵੀ ਇਹਨਾਂ ਨੂੰ ਆਪਾਂ ਇਹੀ ਕਹਿੰਦੇ ਕਿ ਆਪਣਾ ਸਮਾਨ ਆ ਜਿਹੜਾ ਸੁਰੱਖਿਅਤ ਜਗ੍ਹਾ ਤੇ ਲੈ ਕੇ ਜਦੋਂ ਤੱਕ ਸਥਿਤੀ ਸਹੀ ਨਹੀਂ ਹੁੰਦੀ ਆ ਉਦੋਂ ਤੱਕ ਸਮਾਨ ਆਪਣਾ ਸਾਈਡ ਤੇ ਹੀ ਰੱਖੋ।
ਮੈਂ ਕਮਿਊਨਿਟੀ ਹੈਲਥ ਆਫੀਸਰ ਭਨਾਮ।
ਤਾਂ ਇੱਥੇ ਕਿਸ ਤਰ੍ਹਾਂ ਦੇ ਹਾਲਾਤ ਨੇ, ਤੁਸੀਂ ਕਦ ਤੋਂ ਸੇਵਾਵਾਂ ਦੇ ਰਹੇ ਹੋ ਤੇ ਕਿੱਦਾਂ ਦੀਆਂ ਸੇਵਾਵਾਂ ਦੇ ਰਹੇ ਹੋ ਤੇ ਕੌਣ ਕਿਹੜੇ ਲੇਡੀ ਬੈਨੀਫਿਟ ਆਇਆ ਕੀ ਜਾ ਰਿਹਾ?
ਹਾਂਜੀ, ਇੱਥੇ ਜਿੱਦਾਂ ਸਾਡੇ ਭਨਾਮ ਦਾ ਏਰੀਆ ਹੈਗਾ, ਦੋਲਾ ਬਸਤੀ ਭਨਾਮ ਅਤੇ ਸਿੰਘਪੁਰ ਪਲਾਸੀ, ਇੱਥੇ ਪਾਣੀ ਦੇ ਨਾਲ ਕਈ ਮਤਲਬ ਕਿ ਘਰ ਜਿਹੜੇ ਹੈਗੇ ਉਹਨਾਂ ਦਾ ਬੜਾ ਨੁਕਸਾਨ ਹੋ ਗਿਆ ਅਤੇ ਉਹ ਸ਼ਿਫਟ ਕਰਕੇ ਹੁਣ ਇੱਥੇ ਸੰਤ ਬਾਬਾ ਦੇ ਡੇਰੇ ਦੇ ਵਿੱਚ ਜਿਹੜੇ ਪੇਸ਼ੈਂਟ ਹੈ, ਜਿੱਦਾਂ ਸਾਡੀਆਂ ਦੋ ਪ੍ਰੈਗਨੈਂਟ ਹੈ, ਉਹ ਇੱਥੇ ਸ਼ਿਫਟ ਕਰ ਦਿੱਤੇ ਹਨ ਅਤੇ ਅਸੀਂ ਉਹਨਾਂ ਨੂੰ ਜਿਹੜੀਆਂ ਵੀ ਬਣਦੀਆਂ ਜਾਂ ਸੁਵਿਧਾਵਾਂ ਅਸੀਂ ਦੇ ਰਹੇ ਹਾਂ। ਜਿੱਦਾਂ ਕਿ ਅੱਜ ਇੱਕ ਪ੍ਰੈਗਨੈਂਟ ਹੈ ਸਾਡੇ ਕੋਲ, ਉਹਨਾਂ ਦਾ ਸਵੇਰ ਤੋਂ ਸਿਰ ਦਰਦ ਹੋ ਰਿਹਾ, ਉਹਨਾਂ ਨੂੰ ਚੱਕਰ ਆ ਰਿਹਾ ਅਤੇ ਉਹਦੇ ਜੋ ਵੀ ਸਾਡੇ ਕੋਲ ਇੱਥੇ ਅਵੇਲੇਬਲ ਮੈਡੀਸਨ ਹੈ ਅਸੀਂ ਉਹਨਾਂ ਨੂੰ ਦੇ ਰਹੇ ਹਾਂ ਅਤੇ ਉਹਨਾਂ ਨੂੰ ਦੇਖ ਰਹੇ ਹਾਂ, ਉਹਨਾਂ ਦਾ BP ਵਗੈਰਾ ਸਾਰਾ ਕੁਛ ਮਤਲਬ ਮੈਨੇਜ ਕਰ ਰਹੇ ਹਾਂ। ਅਤੇ ਅਸੀਂ ਜੇ ਸਾਨੂੰ ਲੱਗਿਆ ਕੰਡੀਸ਼ਨ ਇਹਨਾਂ ਦੀ ਕਿ ਮਤਲਬ ਹੋਰ ਵਰਸ ਹੋ ਰਹੀ ਹੈ ਤਾਂ ਅਸੀਂ ਇਹਨਾਂ ਨੂੰ ਸਿਵਲ ਹੋਸਪਿਟਲ ਰੈਫਰ ਕਰ ਦਾਂਗੇ।
ਕੀ ਇੰਸਟਰਕਸ਼ਨਸ ਕੀ ਨੇ ਤੁਹਾਨੂੰ ਸੀਨੀਅਰ ਅਧਿਕਾਰੀਆਂ ਦੇ ਵੱਲੋਂ ਵੀ ਜਿਹੜੇ ਇਸ ਤਰ੍ਹਾਂ ਦੇ ਕੁਝ ਕੇਸਿਸ ਨੇ ਫਲੱਡ ਅਫੈਕਟਡ ਏਰੀਆ ਦੇ ਵਿੱਚ, ਕਿਵੇਂ ਉਹਨਾਂ ਨੂੰ ਪ੍ਰਾਇਓਰਟੀ ਦੇ ਉੱਪਰ ਦੇਖਣਾ ਜੀ ਉਹਨਾਂ ਨੂੰ?
ਹਾਂਜੀ, ਉਹਨਾਂ ਨੂੰ ਪ੍ਰਾਇਓਰਟੀ 'ਤੇ ਅਸੀਂ ਉੱਪਰ ਦੇਖਣਾ। ਜਿੱਦਾਂ ਹੁਣ ਇਸ ਏਰੀਏ ਦੇ ਵਿੱਚ ਡਾਇਰੀਆ ਦੇ ਕੇਸਿਸ ਜਿਹੜਾ ਹੈਗਾ ਫਲੱਡ ਦੇ ਕਾਰਨ ਹੋ ਰਹੇ ਜ਼ਿਆਦਾ, ਐਲਰਜੀ ਦੇ, ਸਕਿਨ ਐਲਰਜੀ ਦੇ ਜ਼ਿਆਦਾ ਹੈ, ਅਤੇ ਫਿਰ ਅਸੀਂ ਉਹ ਲੋਕਾਂ ਨੂੰ ਸਾਰੇ ਮਤਲਬ ਅਵੇਅਰਨੈਸ ਵੀ ਦੇ ਰਹੇ ਹਾਂ ਇਸ ਬਾਰੇ ਕਿ ਉਹਨਾਂ ਨੇ ਕੀ ਕੀ ਕਰਨਾ ਇਹਦੇ ਲਈ ਅਤੇ ਉਹਨਾਂ ਨੂੰ ਅਸੀਂ ਮੈਡੀਸਨ ਵੀ ਦੇ ਰਹੇ ਹਾਂ।
ਪਾਣੀ ਇੱਥੇ ਆਇਆ ਹੋਇਆ ਹੈ, ਕਿੰਨਾ ਕੁ ਨੁਕਸਾਨ ਹੈ ਤੇ ਤੁਹਾਡੇ ਵੱਲੋਂ ਕਿਸ ਤਰੀਕੇ ਤੁਹਾਡੇ ਆਸ਼ਰਮ ਵੱਲੋਂ ਮਦਦ ਕੀਤੀ ਜਾ ਰਹੀ ਹੈ?
ਦੇਖੋ ਵੀਰ ਜੀ, ਅਸੀਂ ਤਾਂ ਹੁਣ ਦੇਖੋ ਸਾਡਾ ਮਹੱਲਾ, ਸਾਡਾ ਰੋਟੀ ਪਾਣੀ ਦਾ ਪ੍ਰਬੰਧ, ਸੌਣ ਦਾ ਪ੍ਰਬੰਧ, ਕੋਈ ਦਵਾਈ ਬੂਟੀ ਆ, ਉਹ ਸਾਡੇ ਕੋਲ ਸਭ ਸਿਸਟਮ ਬਣਾਇਆ ਹੋਇਆ। ਆਸ਼ਰਮ ਵੱਡਾ, ਮਹਾਰਾਜ ਦੀ ਕਿਰਪਾ ਨਾਲ ਸਭ ਕੁਝ ਚੱਲ ਰਿਹਾ। ਬਾਕੀ ਜਿਹੜਾ ਪਾਣੀ ਆ, ਪਾਣੀ ਤਾਂ ਹੁਣ ਦੇਖੋ ਤੁਹਾਡੇ ਸਾਹਮਣੇ ਦਿਖ ਰਿਹਾ। ਹਾਲ ਦੀ ਘੜੀ ਤਾਂ ਚਲੋ ਫਿਰ ਵੀ ਸੇਫ ਆ ਕੁਝ, ਜੇ ਇਸ ਤੋਂ ਜ਼ਿਆਦਾ ਵੱਧਦਾ ਤਾਂ ਫਿਰ ਡਿਫੀਕਲਟ ਮਾਹੌਲ ਬਣੂਗਾ ਹੀ ਬਣੂਗਾ।
ਕਿੰਨੇ ਕੁ ਘਰ ਜਿਹੜੇ ਅਫੈਕਟਡ ਹੈਗੇ ਨੇ ਬਾਬਾ ਜੀ?
ਸਾਡੇ ਦੇਖੋ ਮਹੱਲਾ ਹੈਗਾ, 30-40 ਘਰ ਨੇ ਜਿਹੜੇ, ਸਾਰੇ ਨਾਲ ਆਲੇ ਦੁਆਲੇ ਘੁੰਮ ਹੀ ਗਿਆ ਪਾਣੀ, ਹੁਣ ਵਿੱਚ ਆ ਗਏ ਨਾ, ਉਹ ਤਾਂ ਸਮਾਨ ਤਾਂ ਸਾਰਾ ਬਾਹਰ ਆ ਗਿਆ। ਉਹ ਤਾਂ ਹੁਣ ਖਾਲੀ ਬਿਲਡਿੰਗਾਂ ਰਹਿ ਗਈਆਂ। ਉਹ ਤਾਂ ਸਾਰੇ ਕੁਛ ਆਸ਼ਰਮ 'ਚ ਬੈਠੇ, ਕੁਛ ਉੱਚੀ ਥਾਂ 'ਤੇ ਆ ਗਏ, ਰੋਟੀ ਪਾਣੀ ਇੱਥੇ ਛਕ ਲੈਂਦੇ ਨੇ।
ਤੁਸੀਂ ਸੇਵਾ ਦੇ ਵਿੱਚ ਲੱਗੇ ਹੋ, ਪਰ ਲੱਗਦਾ ਹੈ ਕਿ ਇਹ ਹਰ ਸਾਲ ਜਿਹੜੀ ਸਮੱਸਿਆ ਦੀ ਇਹਦਾ ਪੱਕਾ ਹੱਲ ਹੈ, ਇਹਨੂੰ ਚੈਨਲਾਈਜ਼ ਜੇ ਕੀਤਾ ਜਾਵੇ ਤਾਂ ਹੀ ਇਹ ਹੱਲ ਹੋ ਸਕਦਾ ਹੈ?
ਇਹ ਦੇਖੋ ਸਰਕਾਰਾਂ ਦੇ ਕੰਮ ਨੇ, ਇਹ ਉਹਨਾਂ ਨੇ ਕਰਨੇ ਨੇ।
ਜੀ।
ਅਸੀਂ ਸਾਡਾ ਜੋ ਧਾਰਮਿਕ ਕੰਮ ਆ, ਅਸੀਂ ਮੁੱਢਲੀ ਜੋ ਕਰ ਸਕਦੇ ਸੀ, ਰੋਟੀ ਪਾਣੀ ਦਾ ਪ੍ਰਬੰਧ ਕਰ ਸਕਦੇ, ਉਹ ਆ ਸਾਡੇ ਵੀਰ ਨੇ, ਇਹਨਾਂ ਦੇ ਸਹਿਯੋਗ ਨਾਲ ਸਾਡੇ ਕੰਮ ਚੱਲ ਰਹੇ ਨੇ। ਅਸੀਂ ਧਾਰਮਿਕ ਸੰਸਥਾ, ਅਸੀਂ ਉਹ ਕੰਮ ਕਰ ਸਕਦੇ ਜਿਹੜਾ ਰੋਟੀ ਪਾਣੀ ਦਾ, ਕਿਸੇ ਨੂੰ ਸੌਣ ਨੂੰ ਆਸ਼ਰਮ ਚਾਹੀਦਾ, ਉਹਦੇ ਵਾਸਤੇ ਕੋਈ ਮੁੱਢਲੀ ਸਹਾਇਤਾ, ਦਵਾਈ।
ਆਸ਼ਰਮ ਦੇ ਦਰਵਾਜ਼ੇ ਜਿਹੜੇ ਖੁੱਲੇ ਆ, ਜਿਹੜੇ ਮਰਜ਼ੀ ਸੰਗਤ?
24 ਘੰਟੇ।
ਜੀ।
ਹਾਂਜੀ ਹਾਂਜੀ। ਬਾਕੀ ਇਹ ਦੇਖੋ ਹੁਣ ਹੋਣਾ ਤਾਂ ਚਾਹੀਦਾ ਵਾ, ਹਰ ਸਾਲ ਸਮੱਸਿਆ ਤਾਂ ਆਉਂਦੀ ਸਾਡੇ ਮੁਹੱਲੇ ਨੂੰ, ਹਰ ਸਾਲ ਹੀ। ਦੇਖੋ ਇੱਕ ਵਾਰ ਘਰ ਨਹੀਂ ਬਣਦਾ ਹੈਗਾ, ਗਰੀਬ ਲੋਕ ਨੇ, ਦੁਬਾਰਾ ਦੁਬਾਰਾ ਸਾਡੇ ਕੋਲ ਹੀ ਰਹਿੰਦੇ, ਕਿੱਦਾਂ ਬਣਾਉਣੇ ਹੈਗੇ ਲੋਕਾਂ ਨੇ?
ਜੀ।
ਇਹ ਤਾਂ ਹੁਣ ਗੌਰਮੈਂਟਾਂ ਦੇ ਕੰਮ, ਉਹਨਾਂ ਨੇ ਸੋਚਣਾ ਨਾ ਜੀ।
ਪਿਛਲੀ ਵਾਰ ਜਦੋਂ ਬਾਬਾ ਜੀ ਹੜ੍ਹ ਆਇਆ ਸੀ ਤਾਂ ਕਿੰਨਾ ਬਹੁਤ ਨੁਕਸਾਨ ਹੋਇਆ ਸੀ ਉਦੋਂ?
ਜਦ ਤਾਂ ਮਹਾਰਾਜ ਉੱਪਰ ਚੜ੍ਹ ਗਿਆ ਸੀ ਪਾਣੀ, ਉਹਦੇ ਨਾਲ ਤਾਂ ਚਲੋ ਹਜੇ ਸੇਫ ਆ ਫਿਰ।
ਅੱਛਾ ਜੀ।
ਬਾਕੀ ਤਾਂ ਹੁਣ ਦੇਖੋ ਗੌਰਮੈਂਟਾਂ ਨੇ ਦੇਖਣਾ, ਬਾਕੀ ਭਗਵਾਨ ਦਾ ਜੋ ਸਭ ਕੁਛ ਆ।
ਠੀਕ ਹੈ ਜੀ। ਹਾਂਜੀ, ਸਾਹਮਣੇ ਦੇਖਣਾ ਜੀ ਕੈਮਰੇ।
ਹਾਂਜੀ ਭਾਜੀ, ਇਹ ਤੁਹਾਡੇ ਸਾਹਮਣੇ ਦੇਖੋ, ਇਹ ਪਿੰਡ 'ਚ ਪਾਣੀ ਕਦੋਂ ਤੋਂ ਆਇਆ ਹੋਇਆ, ਕਿੰਨਾ ਕੁ ਨੁਕਸਾਨ ਹੈਗਾ, ਕਿ ਇੱਥੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਨੂੰ ਪਹੁੰਚਿਆ ਮਦਦ ਕਰਨ ਦੇ ਲਈ?
ਪਾਣੀ ਪਿਛਲੇ 2-3 ਦਿਨ ਤੋਂ, ਜਿਵੇਂ ਤੁਹਾਨੂੰ ਪਤਾ ਹੀ ਹੈ, ਅਲਰਟ ਦੇ ਨਾਲ ਸਾਨੂੰ ਅਪਡੇਟ ਆਇਆ ਸੀਗਾ ਕਿ ਪਾਣੀ ਦਾ ਫਲੋ ਕੁਝ ਵਧੂਗਾ ਤੇ ਅੱਜ ਫਾਈਨਲੀ ਥੋੜਾ ਹੋਰ ਵਧਿਆ ਹੈ ਤੇ ਪ੍ਰਸ਼ਾਸਨ ਦੇ ਬੰਦੇ ਲਗਾਤਾਰ ਸਾਡੇ ਕੋਲ ਵੈਸੇ ਕੰਟੈਕਟ ਦੇ ਵਿੱਚ ਸਾਨੂੰ ਗਾਈਡ ਕਰ ਰਹੇ ਹੈ। ਜੋ ਵੀ ਕੋਈ ਫਰਦਰ ਇਨਫੋਰਮੇਸ਼ਨਸ ਹੁੰਦੀ ਹੈ ਤੇ ਸਾਨੂੰ ਉਹ ਪਹੁੰਚਾਉਂਦੇ ਆ ਟਾਈਮ ਦੇ ਨਾਲ। ਉਸ ਦੇ ਨਾਲ ਅਸੀਂ ਉਹਨਾਂ ਦੀ ਗਾਈਡਲਾਈਨ ਦੇ ਅਕੋਰਡਿੰਗਲੀ ਲੋਕਾਂ ਨੂੰ ਅੱਗੇ ਇਤਲਾਹ ਦੇ ਕੇ ਉਹਨਾਂ ਨੂੰ ਸੇਫ ਸ਼ੈਲਟਰਸ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਬਿਠਾਇਆ ਹੋਇਆ ਹੈ।
23 ਦੇ ਵਿੱਚ ਜਿਹੜੇ ਹਾਲਾਤ ਬਹੁਤ ਮਾੜੇ, ਖਾਸ ਤੌਰ ਤੇ ਇੱਥੋਂ ਹੀ ਜਿਹੜਾ ਫਲੱਡ ਸ਼ੁਰੂ ਹੋਇਆ ਸੀਗਾ, ਉਸ ਤੋਂ ਬਾਅਦ ਕੋਈ ਸੁਧਾਰ ਹੋਇਆ ਹੈ ਜਾਂ ਉਹੀ ਹਾਲਾਤ ਨੇ ਕੋਈ?
ਟੂ ਬੀ ਵੈਰੀ ਓਨੈਸਟ, ਅਗਰ ਆਪਾਂ ਗੱਲ ਕਰੀਏ 2023 ਤੋਂ ਬਾਅਦ ਸਟਿਲ ਕੰਡੀਸ਼ਨ ਸੇਮ ਹੀ ਹੈ। I really don't want to criticize anyone, ਕਿਉਂਕਿ ਇੱਦਾਂ ਦੀ ਆਪਦਾ ਦੀ ਸਥਿਤੀ ਦੇ ਵਿੱਚ ਕਿਸੇ ਨੂੰ ਨਿੰਦਣਾ ਇਹ ਸਹੀ ਗੱਲ ਨਹੀਂ ਹੁੰਦੀ, ਕਿਉਂਕਿ ਇਸ ਟਾਈਮ ਇੱਕ ਕੁਦਰਤੀ ਆਫਤ ਹੈ। ਬਟ ਅਸੀਂ ਇੱਕ ਆਪਣਾ ਸੁਜੈਸ਼ਨ ਦੇਣਾ ਚਾਹੁੰਦੇ ਹਾਂ ਹਾਇਰ ਅਥਾਰਟੀਜ਼ ਨੂੰ, ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਕਿ ਜਿਹੜਾ ਸਾਡਾ ਇਹ ਡੰਗਾ ਹੈ, ਇਹਨੂੰ ਅਗਰ ਆਪਾਂ ਥੋੜਾ ਜਿਹਾ ਸਟਰੋਂਗ ਕਰਕੇ ਬਿਲਡ ਅਪ ਕਰ ਲਈਏ ਤਾਂ ਸਾਡੇ ਲਈ ਜੋ ਰਿਜ਼ਲਟ ਹੈ ਉਹ ਜ਼ਿਆਦਾ ਬੈਨੀਫੀਸ਼ੀਅਲ ਰਹੂਗੇ, ਇਹੋ ਜਿਹੇ ਹਾਲਾਤ ਕਦੇ ਨਹੀਂ ਬਣੂਗੇ। ਵੈਸੇ ਸਾਡੀ ਗੱਲ ਹੋਈ ਹੈ ਹੁਣ ਤੇ ਸਾਡੇ ਮੰਤਰੀ ਸਾਹਿਬ ਹੋਰੀ ਵੀ ਸਾਨੂੰ ਇਹ ਕਿਹਾ ਹੈ ਕਿ ਆਪਾਂ ਇਮੀਡੀਏਟ ਬੇਸਿਸ ਤੇ, ਪ੍ਰਾਇਓਰਿਟੀ ਬੇਸਿਸ ਤੇ ਇਸ ਦਾ ਕੰਮ ਸਟਾਰਟ ਕਰਾਂਗੇ।
ਇਸ ਪਿੰਡ ਦੇ ਕਿੰਨੇ ਕੁ ਘਰ ਨੇ ਜਿਹੜੇ ਸਿੱਧੇ ਤੌਰ ਤੇ ਦਰਿਆ ਦੀ ਮਾਰ ਹੇਠ ਜਿਹੜਾ ਉਹ ਆ ਰਹੇ ਨੇ?
50 ਤੋਂ 60 ਘਰ ਹੈ ਜਿਹੜੇ, ਅਗਰ ਆਪਾਂ ਕਾਊਂਟ ਕਰੀਏ, ਭਨਾਮ ਪਿੰਡ ਹੈ ਸਾਡਾ ਜੀ, ਤੇ 50 ਤੋਂ 60 ਘਰ ਹੈ ਜਿਹੜੇ ਫਿਲਹਾਲ ਇਹਦੀ ਮਤਲਬ ਕਿ ਜਿਹੜੇ ਕੰਟੈਕਟ ਦੇ ਵਿੱਚ ਆ ਜਾਂਦੇ ਆ, ਜਿਹਦੇ ਨਾਲ ਥੋੜੀ ਸਾਨੂੰ ਪ੍ਰੋਬਲਮ ਵੱਧ ਜਾਂਦੀ ਹੈ। ਤੇ ਫਿਲਹਾਲ ਲੱਗੇ ਹੋਏ ਆ, ਆਪਣੀ ਵੀ ਆਪਾਂ ਮਿਹਨਤ ਕਰ ਰਹੇ ਆ ਪਿੰਡ ਲਈ। ਇੱਥੋਂ ਆਪਾਂ ਬਾਬਾ ਜੀ ਦਾ ਆਸ਼ਰਮ, ਆਪਣਾ ਨਿਰਵਾਣ ਆਸ਼ਰਮ, ਇੱਥੇ ਖਾਣੇ ਪੀਣੇ ਦਾ ਬੰਦੋਬਸਤ ਕਰਿਆ ਹੋਇਆ ਸਾਰਾ ਤੇ ਐਜ਼ ਏ ਸ਼ੈਲਟਰ ਵੀ ਆਪਾਂ ਇਹਨੂੰ ਯੂਜ਼ ਕਰ ਰਹੇ ਹਾਂ। ਵੈਸੇ ਸੈਕੰਡ ਆਪਸ਼ਨ ਦੇ ਤੌਰ ਤੇ ਸਾਡੇ ਕੋਲ ਪ੍ਰਾਇਮਰੀ ਸਕੂਲ ਵੀ ਹੈ।
ਅੱਛਾ, ਕੁਝ ਇਹ ਵੀ ਸੀ ਕਿ ਜਿਹੜੀਆਂ ਪ੍ਰੈਗਨੈਂਟ ਔਰਤਾਂ ਸੀ, ਜਿਨ੍ਹਾਂ ਦੇ ਘਰ ਜਿਹੜੇ ਨੇ ਉਹ ਦਰਿਆ ਦੇ ਪਾਣੀ ਦੀ ਮਾਰ ਹੇਠ ਆ, ਉਹਨਾਂ ਨੂੰ ਕਿਵੇਂ ਤੁਸੀਂ ਰੈਸਕਿਊ ਕਰਕੇ ਕਿੱਥੇ ਇਸ ਸਮੇਂ ਉਹ ਹੈਗੀਆਂ ਨੇ?
ਫਿਲਹਾਲ ਇਹ ਆਸ਼ਰਮ ਦੇ ਵਿੱਚ ਹੈਗੇ ਆਪਣੇ, ਇਹ ਪਿੱਛੇ ਜਿੱਥੇ ਆਪਾਂ ਖੜੇ ਹੋਏ ਆ, ਇਹ ਨਿਰਵਾਣ ਆਸ਼ਰਮ ਹੈ, ਇੱਥੇ ਹੈ ਤੇ ਇਹਨਾਂ ਕੋਲ ਮੈਡੀਕਲ ਟੀਮਸ ਵੀ ਪ੍ਰੋਪਰ ਆ ਕੇ ਫੋਲੋ ਅਪਸ ਲੈ ਰਹੀਆਂ ਹੈ। ਉਹਦੇ ਲਈ ਆਪਾਂ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ ਕਿ ਉਹ ਵਧੀਆ ਤਰੀਕੇ ਨਾਲ ਚੀਜ਼ਾਂ ਨੂੰ ਮੇਨਟੇਨ ਕਰ ਰਹੇ ਆ।
ਤੁਸੀਂ ਯੰਗ ਸਰਪੰਚ ਹੋ, ਤੁਸੀਂ ਪਿੰਡ ਦਾ ਕਿਸ ਤਰ੍ਹਾਂ ਦਾ ਸਹਿਯੋਗ ਲੋਕਾਂ ਨੂੰ ਜਿਹੜੇ ਖਾਸ ਤੌਰ ਤੇ ਅਫੈਕਟਡ ਹੈਗੇ ਨੇ?
ਆਪਾਂ ਹਾਜ਼ਰ ਹੈ ਜੀ ਉਹਨਾਂ ਲਈ। ਪਿਛਲੇ 3 ਦਿਨ ਤੋਂ ਸਾਰਿਆਂ ਨੂੰ ਪਤਾ ਹੈ ਕਿ ਮੈਂ ਮਤਲਬ ਕਿ ਇੱਥੋਂ ਸਵੇਰੇ 5 ਜਾਂ 6 ਵਜੇ ਦੇ ਅਰਾਊਂਡ ਇੱਥੋਂ ਜਾ ਰਿਹਾ, ਕਿਉਂਕਿ ਆਪਾਂ ਹਾਜ਼ਰ ਹੈ 24/7। ਆਪਣੇ ਲੋਕ ਹੈ, ਇਸ ਦੀ ਮੁਸੀਬਤ ਦੇ ਵਿੱਚ ਸਭ ਤੋਂ ਪਹਿਲਾਂ ਲੋਕ ਆਪਣੇ ਮੋਤਬਰ ਬੰਦੇ ਨੂੰ ਯਾਦ ਕਰਦੇ ਆ ਕਿ ਸਾਡੇ ਨਾਲ ਉਹ ਅਵੇਲੇਬਲ ਰਹੇ। ਇਹਨਾਂ ਦਾ ਖਾਣੇ ਦਾ ਬੰਦੋਬਸਤ ਜਿਵੇਂ ਤੁਹਾਨੂੰ ਦੱਸਿਆ ਹੈ, 3 ਟਾਈਮ ਖਾਣੇ ਦਾ ਇੱਧਰ ਆਪਾਂ ਪ੍ਰਬੰਧ ਕਰ ਚੁੱਕੇ ਹਾਂ। ਹੋਰ ਵੀ ਕਿਸੇ ਕਿਸਮ ਦੀ ਕਿਸੇ ਨੂੰ ਕੋਈ ਮਜਬੂਰੀ, ਕੋਈ ਪਰਸਨਲ ਮਜਬੂਰੀਆਂ ਵੀ ਕਿਸੇ ਨੂੰ ਹੈਗੀਆਂ, ਆਪਾਂ ਉਹਨੂੰ ਪ੍ਰੋਪਰ ਇਨੀਸ਼ੀਏਟਿਵ ਲੈ ਕੇ ਸੌਰਟ ਆਊਟ ਕਰ ਰਹੇ ਹਾਂ।
ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਤੁਹਾਨੂੰ ਅਪਡੇਟ ਆ ਰਹੀ ਹੈ ਪਾਣੀ ਵਧ ਰਿਹਾ?
ਜੀ ਬਿਲਕੁਲ, ਪ੍ਰਸ਼ਾਸਨ ਪੂਰੇ ਕੰਟੈਕਟ ਦੇ ਵਿੱਚ ਹੈ। ਐਸਡੀਐਮ ਸਾਹਿਬ ਵੀ ਸਾਡੇ ਕੋਲ 2-2 3-3 ਵਜੇ ਵੀ ਜੋ ਅਰਲੀ ਮਾਰਨਿੰਗ ਵਿਜ਼ਿਟ ਕਰ ਰਹੇ ਹੈ, ਸੋ ਉਹਨਾਂ ਦਾ ਵੀ ਧੰਨਵਾਦ ਹੈ, ਆਪਣੀ ਡਿਊਟੀਆਂ ਨਿਭਾ ਰਹੇ ਉਹ ਵੀ ਜ਼ਿੰਮੇਵਾਰੀ ਦੇ ਨਾਲ।
ਕਿੰਨੇ ਕੁ ਪਰਿਵਾਰ ਰੈਸਕਿਊ ਕੀਤੇ ਉਹਨਾਂ ਨੇ?
ਇੱਥੋਂ ਤੁਹਾਨੂੰ ਦੱਸ ਰਿਹਾ ਕਿ ਜੋ ਮੇਨਲੀ ਇੰਪੈਕਟ ਕਰਦੇ ਆ, ਉਹ 30 ਕੁ ਪਰਿਵਾਰ ਹੁੰਦੇ ਆ, ਕਿਉਂਕਿ ਜਿਹੜਾ ਡਾਊਨ ਸਾਈਡ ਅਗਰ ਤੁਸੀਂ ਉੱਧਰ ਨਜ਼ਰ ਮਾਰੋ ਤੇ ਉੱਥੇ ਉਹ ਘਰ ਜ਼ਿਆਦਾ ਇੰਪੈਕਟ ਕਰਦੇ ਆ ਸਾਡੇ। ਬਾਕੀ ਉੱਪਰ ਵਾਲੇ ਘਰ ਆ ਜਿਹੜੇ, ਉਹ ਸਾਡੇ ਫਿਲਹਾਲ ਸਹੀ ਹੈ, ਫਿਲਹਾਲ ਕੋਈ ਘਬਰਾਉਣ ਦੀ ਲੋੜ ਨਹੀਂ ਜੀ। ਬਿਲਕੁਲ।
ਬਿਲਕੁਲ ਜੀ, ਲੋਕ ਜਿਹੜੇ ਆ ਉਹ ਘਰਾਂ ਨੂੰ ਛੱਡਣ ਦੇ ਲਈ ਮਜਬੂਰ ਹੋਏ ਨੇ। ਜਿਸ ਤਰੀਕੇ ਨਾਲ ਸਤਲੁਜ ਨੇ ਜਿਹੜਾ ਕਹਿਰ ਦਿਖਾਣਾ ਆਪਣਾ ਸ਼ੁਰੂ ਕਰ ਦਿੱਤਾ, ਜਿਸ ਤਰੀਕੇ ਨਾਲ ਸਵੇਰੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਉਹਨਾਂ ਨੇ ਵੀ ਕਿਹਾ ਸੀ ਕਿ ਸਤਲੁਜ ਦਾ ਜਿਹੜਾ ਭਾਖੜਾ ਡੈਮ ਦਾ ਜਿਹੜਾ ਲੈਵਲ ਹੈ ਉਹ ਵੱਧਦਾ ਜਾ ਰਿਹਾ, ਕਿਉਂਕਿ ਸਵੇਰੇ ਜਿਹੜਾ ਭਾਖੜਾ ਡੈਮ ਦਾ ਲੈਵਲ ਸੀਗਾ ਉਹ ਲਗਭਗ 1678 ਫੁੱਟ ਨੂੰ ਜਿਹੜਾ ਕ੍ਰੋਸ ਕਰ ਚੁੱਕਿਆ ਸੀ। ਪਰ ਹੁਣ ਜਿਸ ਤਰੀਕੇ ਨਾਲ ਪਿੱਛੋਂ ਪਾਣੀ ਦੀ ਆਮਦ ਹੋ ਰਹੀ ਹੈ, ਹੁਣ ਖਬਰਾਂ ਇਹ ਵੀ ਆ ਰਹੀਆਂ ਨੇ ਕਿ ਸਿਰਫ ਇੱਕ ਅੱਧਾ ਫੁੱਟ ਜਿਹੜਾ ਭਾਖੜੇ ਦਾ ਲੈਵਲ ਜਿਹੜਾ ਰਹਿ ਗਿਆ ਹੈ। ਹੁਣ ਦੇਖਣ ਵਾਲਾ ਸਮਾਂ ਹੋਊਗਾ ਕਿ ਭਾਖੜੇ ਦੇ ਵਿੱਚੋਂ ਕਿੰਨਾ ਪਾਣੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਛੱਡਿਆ ਜਾਂਦਾ, ਕਿਉਂਕਿ ਪਤਾ ਇਹ ਲੱਗ ਰਿਹਾ ਸੂਤਰਾਂ ਦੇ ਮੁਤਾਬਕ ਕਿ 8 ਫੁੱਟ ਤੱਕ ਜਿਹੜੇ ਆ ਉਹ ਗੇਟ ਖੋਲ੍ਹ ਦਿੱਤੇ ਗਏ ਨੇ, ਜਿਸ ਕਰਕੇ ਜਿਹੜੇ ਸਤਲੁਜ ਦਰਿਆ ਕੰਢੇ ਵਸਦੇ ਲੋਕ ਹੈ ਉਹਨਾਂ ਲਈ ਜ਼ਰੂਰ ਨਾ ਜਿਹੜੀ ਜ਼ਰੂਰ ਇੱਕ ਸੋਚਣ ਵਾਲੀ ਗੱਲ ਹੈ, ਖਤਰੇ ਵਾਲੀ ਗੱਲ ਹੈ ਕਿ ਪਾਣੀ ਜਿਸ ਤਰੀਕੇ ਨਾਲ ਵਧੂਗਾ ਲੋਕਾਂ ਨੂੰ ਜਿਹੜਾ ਨੁਕਸਾਨ ਜ਼ਰੂਰ ਹੋਊਗਾ। ਕੈਮਰਾਮੈਨ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, D5 channel Punjabi, Shri Anandpur Sahib.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।